ਗੁਰਜੀਤ ਖਾਲਸਾ ਵੈਗਰੀ ਜੀ ਪਹਿਲਾਂ ਤੇ ਪ੍ਰੈਸ ਦਾ ਬਹੁਤ-ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਤੇ ਇੱਕ ਤੁਹਾਡੇ ਕੋਲ ਮਾਫੀ ਚਾਹੁੰਦੇ ਆ ਕਿ ਮੈਂ ਤੁਹਾਨੂੰ ਥੋੜਾ ਜਿਹਾ ਜਮਜੂਮ ਵਿੱਚ ਫਸ ਗਏ ਤੇ ਇਹਦੇ ਵਾਸਤੇ ਤੁਹਾਡੇ ਕੋਲ ਮਾਫੀ ਚਾਹੁੰਦੇ ਆ ਜੀ ਜੀ ਆਜੀ ਪ੍ਰੈਸ ਦਾ ਕੋਈ ਸਵਾਲ ਪੁੱਛੀਆ ਕਿ ਮੈਂ ਜੀ ਇਹ ਜੀ ਮੁੱਦਾ ਇਹ ਜੀ ਕਿ ਜਿਹੜੇ ਆਪਾਂ ਖਰੂਰ ਸਾਹਿਬ ਤੋਂ ਅਮਰਤਪਾਲ ਵੱਡੀ ਲੀਡ ਨਾਲ ਜਿਹੜੇ ਇਲੈਕਸ਼ਨ ਜਿੱਤੇ ਆ ਉਦੇ ਸਬੰਧ ਚ ਆ ਤੇ ਉਹਦੇ ਵਾਸਤੇ ਅਸੀਂ ਅਮਰਤਪਾਲ ਨੂੰ ਵੀ ਮਿਲੇ ਸੀਗੇ ਤੇ ਉਹਨਾਂ ਨੇ ਵੀ ਕਿ ਇਹ ਸੰਗਤਾਂ ਦਾ ਜਿਹੜਾ ਬਹੁਤ ਧੰਨਵਾਦ ਕੀਤਾ ਉਹਨਾਂ ਨੇ ਕਿਹਾ ਕਿ ਜਿਹੜਾ ਮੈਨੂੰ ਜੇਲ੍ਹ ਚ ਹੁੰਦਿਆਂ ਆ ਵੀ ਇਹਨਾਂ ਉਹਨਾਂ ਨੇ ਮਾਨ ਸਤਕਾਰ ਬਖਸ਼ਿਆ ਉਹਦੇ ਵਾਸਤੇ ਮੈਂ ਉਹਨਾਂ ਦਾ ਤਹਿ ਦਿਲ ਤੋਂ ਕਰੋੜ ਸਾਹਿਬ ਦੇ ਵੋਟਰਾਂ ਦਾ ਤੇ ਬਾਕੀ ਜਿੱਥੋਂ ਜਿੱਥੋਂ ਵੀ ਦੇਸ਼ਾਂ ਵਿਦੇਸ਼ਾਂ ਚੋਂ ਪੰਜਾਬ ਤੋਂ ਬਾਹਰ ਸੂਰ ਪੰਜਾਬ ਦੇ ਲੋਕਾਂ ਨੇ ਜਿਹੜਾ ਮੇਰਾ ਸਹਿਯੋਗ ਦਿੱਤਾ ਉਹਨਾਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਦੀਆਂ ਤੇ ਉਹਨਾਂ ਦੇ ਹਮੇਸ਼ਾ ਮੈਂ ਉਹਨਾਂ ਦਾ ਰਿਣੀ ਰਵਾਂਗਾ ਤੇ ਉਹਨਾਂ ਦੀ ਸੇਵਾ ਚ ਹਮੇਸ਼ਾ ਹਾਜ਼ਰ ਰਵਾਂਗਾ ਨੇ ਸਰਕਾਰ ਨੇ ਸਰਕਾਰ ਕੋ ਐਸੀ ਕੋਈ ਅਸ਼ਵਾਸ਼ਣ ਨਹੀਂ ਲੈ ਕੇ ਗਏ ਅਸੀਂ ਤੇ ਲੋਕਾਂ ਦਾ ਜਿਹੜਾ ਫਤਵਾ ਸੀ ਲੋਕਾਂ ਨੇ ਜਿਹੜਾ ਉਹਨਾਂ ਨੂੰ ਜਤਾਇਆ ਤੇ ਉਹ ਉਹੀ ਉਹਨਾਂ ਦਾ ਮੈਸੇਜ ਲੋਕਾਂ ਦਾ ਮੈਸੇਜ ਉਹਨਾਂ ਕੋਲ ਲੈ ਕੇ ਗਏ ਸੀ ਤੇ ਉਹਨਾਂ ਨੇ ਜੋ ਉੱਤੇ ਪ੍ਰਤੀਕਰਮ ਜਾਂ ਉਹਨਾਂ ਨੇ ਜਿਹੜੀ ਉਹਨਾਂ ਨੇ ਇਹ ਕਿਹਾ ਸੀ ਕਿ ਮੈਂ ਉਹਨਾਂ ਦਾ ਜਿਹੜੀਆਂ ਨਾਂ ਵੀ ਇਸ ਮੈਂ ਚੋਣ ਮੇਂ ਹਮੇਚਾ ਹਿੱਸਾ ਪਾਇਆ ਕੋਈ ਦੇਸ਼ ਵਿਦੇਸ਼ ਚੋਂ ਬੈ ਕੇ ਮੈਂ ਉਹਨਾਂ ਦਾ ਸਾਰਿਆਂ ਦਾ तहे ਦਿਲ ਤੋਂ ਧੰਨਵਾਦੀ ਹਾਂ ਇਹਦੋਂ ਸਰਕਾਰ ਨਾਲ ਨਾ ਕੋਈ ਅਸੀਂ ਅਸ਼ਵਾਸ਼ਣ ਲੈ ਕੇ ਗਏ ਸੀ ਨਾ ਸਰਕਾਰ ਨਾਲ ਅਸੀਂ ਉਦੋਂ ਬਾਅਦ ਚ ਹੀ ਜਾ ਕੇ ਸਾਡੀ ਕੋਈ ਗੱਲ ਹੋਈ ਸੀ ਹਾਂ ਜੀ ਕੋਈ ਕੋਈ ਤੁਸੀਂ ਐਪਲੀਕੇਸ਼ਨ ਦਿੱਤੀ ਹੈ ਕਿ ਇਸ ਨੂੰ ਅੱਗੇ ਐਕਸਟੈਂਡ ਮਾਰਕ ਕੀਤਾ ਜਾਵੇ ਔਰ ਇਹਦਾ ਵੀ ਬਿਰੂ ਜਾਈਦਾ ਰਾਵ ਜਿਹੜਾ ਉਹ ਬੋਲ ਸਕਦਾ ਜੀ ਨਹੀਂ ਇਹ ਇਹ ਤੇ ਹੁਣ ਜੀ ਦੇਖੋ ਕਿੰਨੇ ਲੋਕ ਲੱਖ ਵੋਟਰਾਂ ਨੇ ਇਹ ਚੀਜ਼ ਦਾ ਵਿਰੋਧ ਕੀਤਾ ਕਿ ਇਹ ਇਹ ਜਿਹੜਾ ਐਨਐਸਏ ਲਗਾਉਣਾ ਹੀ ਪਹਿਲੀ ਗੱਲ ਤੇ ਗਲਤ ਸੀਗਾ ਤੇ ਉਦੋਂ ਬਾਅਦ ਵਧਾਉਣਾ ਇਹ ਇਹ ਇਹੋ ਚੀਜ਼ ਹੈ ਕਿ ਇਹੋ ਜਿਹੀਆਂ ਚੀਜ਼ਾਂ ਦੀ ਜਿਹੜੀ ਉਹਨਾਂ ਦੇ ਨਸ਼ਿਆਂ ਤੋਂ ਰੋਕ ਉਹਨਾਂ ਦੀ ਜਿਹੜੀ ਮਿਹਨਤ ਸੀ ਉਹਨੂੰ ਰੋਕਣਾ ਐਨਐਸਏ ਲਗਾਉਣਾ ਇਹਦੇ ਵਿਰੋਧ ਚ ਇਹ ਲੋਕਾਂ ਦਾ ਸਾਰਾ ਫਤਵਾ ਵਾ ਕਿ ਲੋਕ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰ ਰਹੇ ਤੇ ਇਹ ਕਰਕੇ ਸਰਕਾਰ ਨੂੰ ਮੈਂ ਸੁਝਾਉਂਦਾ ਕਿ ਆਪਣੇ ਆਪ ਹੀ ਲੋਕਾਂ ਦੇ ਫਤਵੇ ਦਾ ਸਤਕਾਰ ਕਰਦੇ ਹੋਏ ਇਹ ਐਨਐਸਏ ਨੂੰ ਉਹਨਾਂ ਦੇ ਸਾਰੇ ਸਾਥੀਆਂ ਤੋਂ ਇਹ ਤੁਰੰਤ ਹਟਾ ਲੈਣੀ ਚਾਹੀਦੀ ਜਿਹੜੀ ਕੋਈ ਕਾਨੂੰਨੀ ਚਾਹੀ ਜਿਹੜੀ ਸਰੋਤ ਦੇ ਵਿੱਚ ਦਾ ਨੂੰ ਚੱਕਰੀ ਹੈ ਉਹਦੇ ਵਾਸਤੇ ਤੁਸੀਂ ਜਿਹੜੀ ਪਰਮਿਸ਼ਨ ਮੰਗੀ ਸੀ ਉਹਦਾ ਕੀ ਬਣਿਆ ਨਹੀਂ ਉਹਦੇ ਵਾਸਤੇ ਉਹ ਉਹ ਕਹਿੰਦੇ ਸੀ ਕਿ ਅਸੀਂ ਡਾਇਰੈਕਟਲੀ ਭੇਜਾਂਗੇ ਉਦੇ ਬਾਰੇ ਹੁਣ ਜੇ ਉਹਨਾਂ ਕੋ ਪਹੁੰਚੀ ਹੈ ਪ੍ਰਸ਼ਾਸਨ ਕੋ ਨਹੀਂ ਪਹੁੰਚੀ ਇਹਦੇ ਬਾਰੇ ਚ ਸਾਨੂੰ ਕੋਈ ਪਤਾ ਨਹੀਂ ਅਸੀਂ ਥੋੜੇ ਦਿਨ ਵੇਟ ਕਰਾਂਗੇ ਮੈਨੂੰ ਤਾਂ ਲੱਗਦਾ ਕਿ ਤੇ ਸਰਕਾਰ ਦੀ ਜਾਂ ਲੋਕ ਸਭਾ ਦੀ ਜ਼ਿੰਮੇਵਾਰੀ ਹੈ ਕਿ ਉਹਨਾਂ ਦੇ ਉਹਨਾਂ ਨੂੰ ਸੌ ਚੁਕਾਉਣ ਦਾ ਪ੍ਰਬੰਧ ਕਰਨਾ ਜਿਹੜਾ ਉਹ ਆਪਣੇ ਲੈਵਲ ਤੇ ਕਰਨਗੇ ਉਹ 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 ਭਾਈ ਸਾਹਿਬ ਕਹਿੰਦੇ ਸੀ ਕਿ ਮੈਂ ਅਸੀਂ ਡਾਇਰੈਕਟਲੀ ਭੇਜ ਦਾਂਗੇ ਉਥੋਂ ਪਰ ਉਹ ਜੇਲ ਸਪਰਟੈਂਡੈਂਟ ਕਹਿ ਰਹੇ ਸੀ ਕਿ ਅਸੀਂ ਉਥੋਂ ਆਪਣੇ ਕੰਫੀਡੈਂਸ਼ੀਅਲ ਆਹਨ ਕਾਨੂੰਨੀ ਚਾਰਾ ਜੋਈ ਤੁਸੀਂ ਸ਼ੁਰੂ ਕੀਤੀ ਆ ਆਪਣੇ ਵੱਲੋਂ ਕੋਈ ਨਹੀਂ ਅਸੀਂ ਅਸੀਂ ਪਹਿਲਾਂ ਦੇਖ ਰਹੇ ਆ ਕਿ ਸ਼ਾਇਦ ਸਰਕਾਰ ਆਪਣੇ ਲੈਵਲ ਤੇ ਹੀ ਕੁਝ ਆਪ ਹੀ ਆਪਣੇ ਆਪ ਹੀ ਕਰੇ ਸਾਨੂੰ ਨਾ ਕੋਨੂੰ ਕਾਨੂੰਨੀ ਉਲਝਣ ਚ ਪੈਣਾ ਪਵੇ ਤੇ ਜੇ ਬਾਈ ਚਾਂਸ ਨਹੀਂ ਹੁੰਦਾ ਤੇ ਫਿਰ ਅਸੀਂ ਕਾਨੂੰਨੀ ਸਾਡੀ ਲੀਗਲ ਟੀਮ ਵੀ ਤਿਆਰ ਆ ਰਿਹਾ ਮੈਨੂੰ ਲੱਗਦਾ ਹੈ ਕਿ ਲੋਕਾਂ ਦੇ ਫਤਵੇ ਦਾ ਸਤਿਕਾਰ ਕਰਦੇ ਹੋਏ ਸਰਕਾਰ ਨੂੰ ਜੋ ਲੋਕਤੰਤਰ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ ਉਹਨਾਂ ਨੂੰ ਆਪਣੇ ਆਪ ਹੀ ਇਹ ਚੀਜ਼ ਤੋਂ ਐਨਐਸਏ ਵੀ ਢੋਣੀ ਚਾਹੀਦੀ ਤੇ ਉਹਨਾਂ ਨੂੰ ਜਲਦੀ ਜਲਦੀ ਸੌਂਚਾ ਕੇ ਜਾਂ ਜੋ ਵੀ ਉਹਨਾਂ ਨੂੰ ਕੰਮ ਕਰਨ ਦੇਣਾ ਚਾਹੀਦਾ ਮਾਦਵੀ ਤੁਸੀਂ ਮਾਦਵੀ ਤੁਹਾਡੇ ਲਈ ਸਵਾਲ ਹੈ ਤੁਹਾਡੇ ਕੋਲ ਗਏ ਸੀ ਕਿ ਜਿਹੜੀ ਅੰਮ੍ਰਿਤਪਾਲ ਸਿੰਘ ਹੋਣਾ ਤੇ ਜ਼ਿੰਮੇਵਾਰੀ ਲੋਕ ਸਭਾ ਮੈਂਬਰ ਦੇ ਵਜੋਂ ਆ ਜਿਹੜਾ ਕੋਲ ਜੇਲ੍ਹ ਚ ਨਜ਼ਰਬੰਦ ਨੇ ਜਿਹੜੀ ਉਹਨਾਂ ਨੇ ਮੁਹਿੰਮ ਚਲਾਈ ਸੀ ਜਾਂ ਲੋਕਾਂ ਦੀ ਸੇਵਾ ਦਾ ਜਿਹੜਾ ਕੰਮ ਆ ਉਹ ਜਿਹੜਾ ਉਹ ਤੁਸੀਂ ਤੁਹਾਡੀ ਆਪਣੀ ਟੀਮ ਕਰੇਗੀ ਤੁਸੀਂ ਕਰੋਗੇ ਲੋਕਾਂ 'ਚ ਜਾਓਗੇ ਔਰ ਕੋ ਜਿਹੜੀ ਛੋਟੀ ਮੀਡੀਆ ਦੇ ਘਰ ਦੇ ਸੀਗੇ ਕਿਸੇ ਕਿਸਮ ਦਾ ਡਰ ਭੈ ਕਰਨ ਦੀ ਲੋੜ ਨਹੀਂ ਹੈਗੀ ਜਿਵੇਂ ਤੁਸੀਂ ਉਸ ਦਿਨ ਕਹ ਸੀ ਅਮਰਪਾਲ ਸਿੰਘ ਨੂੰ ਆਨ ਨੂੰ ਉਹ ਸਾਰਿਆਂ ਦਾ ਹੀ ਕੋਟਿਆ ਉਸ ਗੱਲ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਸ ਤੇ ਤੁਸੀਂ ਦੱਸਦੇ ਹੋ ਕਿ ਕਿਵੇਂ ਕੋਈ ਜੇ ਆਪ ਵੀ ਹੁਣ ਅਸੀਂ ਤੇ ਕੋਸ਼ਿਸ਼ ਕਰਨ ਦੇ ਵੀ ਜਿੰਨੀ ਵੀ ਜਲਦੀ ਬਾਹਰ ਆਉਣ ਸਰਕਾਰ ਉਹਨਾਂ ਨੂੰ ਰਿਹਾ ਕਰੇ ਤੋ ਆਪਣਾ ਜਿਹੜਾ ਛੱਡਿਆ ਹੋਇਆ ਕੰਮ ਹੈ ਉਹ ਆ ਕੇ ਆਪ ਸ਼ੁਰੂ ਕਰਨ ਬਾਕੀ ਉਹਨਾਂ ਚ ਜੇ ਅਸੀਂ ਮਿਲੇ ਸੀ ਉਹਨਾਂ ਕਹਿੰਦਾ ਤੁਸੀਂ ਸੰਗਤ ਦਾ ਧੰਨਵਾਦ ਕਰੋ ਉਹ ਅਸੀਂ ਪਿੰਡਾਂ 'ਚ ਜਾ ਕੇ ਸਾਰੀ ਸੰਗਤ ਦਾ ਪਹਿਲੀ ਰੋ ਧੰਨਵਾਦ ਕਰਾਂਗੇ ਤੇ ਬਾਕੀ ਉਹ ਜਿਹੜੇ ਜਲਦੀ ਸਰਕਾਰ ਨੂੰ ਸਾਡੀ ਅਪੀਲ ਹੈ ਵੀ ਜਲਦੀ ਉਹਨਾਂ ਦੀ ਐਨਐਸਐਟਾ ਕੇ ਰਿਹਾਈ ਕੀਤੀ ਜਾਏ ਤੋ ਆਪਣਾ ਜਿਹੜਾ ਆ ਕੇ ਕੰਮ ਆਪ ਕਰਨੇ ਸ਼ੁਰੂ ਕਰ ਦੇ ਜੇ ਸਰਕਾਰ ਜਲਦੀ ਉਹਨਾਂ ਨੂੰ ਐਨਐਸਐ ਨਹੀਂ ਖਤਮ ਕਰਦੀ ਜੀ ਜਾਂ ਬਾਹਰ ਨਹੀਂ ਕੱਢਦੀ ਕਿ ਜਿਹੜੀ ਨਹੀਂ ਚਾਰਾ ਗਈ ਇਹਦੇ ਨਾਲ ਨਾਲ ਕੀ ਸੰਘਰਸ਼ਤਾ ਵੀ ਬੜੀ ਪ੍ਰੋਗਰਾਮ ਦੀ ਕੋਗੇ ਹਾਂਜੀ ਸੰਗਤਾਂ ਦਾ ਵੀ ਇਹ ਹੁਣ ਤੋਂ ਵੀ ਦਬਾ ਕੇ ਜੇ ਸਰਕਾਰ ਨਹੀਂ ਮੰਦੀ ਤੇ ਅਸੀਂ ਫਿਰ ਕੋਈ ਵੱਡਾ ਸੰਘਰਸ਼ ਪਿੰਡਾਂਗੇ ਤੇ ਮੇਰੇ ਖਿਆਲ ਕਿ ਸਰਕਾਰ ਨੂੰ ਪੰਜਾਬ ਦੇ ਹਾਲਾਤਾਂ ਦੇ ਅਨੁਕੂਲ ਇਹ ਚੀਜ਼ਾਂ ਕਿਹੋ ਜਿਹੀਆਂ ਚੀਜ਼ਾਂ ਤੇ ਨਹੀਂ ਉਲਟਣਾ ਚਾਹੀਦਾ ਉਹਨਾਂ ਨੂੰ ਤੁਰੰਤ ਇਹ ਫੈਸਲਾ ਲੈਣਾ ਚਾਹੀਦਾ ਕਿ ਕੀ ਕਾਰਨ ਕੀ ਹੋ ਸਕਦਾ ਆਪਣਾ ਹੁੰਦਾ ਆਪਣਾ ਜਨਤਾ ਦਾ ਜਨਾਕ ਦਾ ਹੀ ਫੈਸਲਾ ਸਾਰਾ ਉਹ ਬਾਹਰ ਵੀ ਆਪਣਾ ਕਿਉਂ ਨਹੀਂ ਚੱਡਿਆ ਜਾ ਰਿਹਾ ਕਿਉਂ ਸਰਕਾਰਾਂ ਨੂੰ ਬਾਤ ਕਰਦੀਆਂ ਨੇ ਸਰਕਾਰਾਂ ਦੀ ਇਹ ਇਹ ਪਹਿਲਾਂ ਵੀ ਸਰਕਾਰਾਂ ਨੇ ਧੱਕੇਸ਼ਾਹੀ ਨਹੀਂ ਉਹਨਾਂ ਨੂੰ ਅੰਦਰ ਕੀਤਾ ਤੇ ਮੇਰੇ ਖਿਆਲ ਅਕਿ ਹੁਣ ਤੇ ਉਹਨਾਂ ਨੂੰ ਸਮਝ ਜਾਣਾ ਚਾਹੀਦਾ ਵੈਸੇ ਕਿ ਲੋਕ ਫਤਵਾ ਵੀ ਆ ਲੋਕਾਂ ਚ ਦਿਨੋ ਦਿਨ ਰੋ ਹੋਰ ਵਧੂਗਾ ਜੇ ਉਹ ਬਾਈਚੈਂਸ ਉਹਨਾਂ ਨੂੰ ਨਹੀਂ ਛੱਡ ਦਿੱਤੇ ਇੱਕ ਇੱਕ ਸ਼ਿ ਨਗਰ ਤੋਂ ਹੋਰ 12 ਬੂਲਕੋਂ ਐਂਪੀ ਜਿੱਤੇ ਨੇ ਰਸ਼ੀਦ ਹੋਣੀ ਉਹ ਤਿਹਾਰਦੀਏ ਚ ਨੇ ਜਿਹੜੀ ਕਿਤੇ ਜਿਹੜਾ ਉਹ ਕਾਨੂੰਨੀ ਯਾਰਾ ਜਿਹੜੀ ਘਰੇ ਉਹਦੇ ਯੂਐਪੀਏ ਸ਼ਾਇਦ ਲੱਗਾ ਆ ਤਾਂ ਉਹਨਾਂ ਨੇ ਉਹਨਾਂ ਨੇ ਤਾਂ ਚਾਹਤਨ ਦੇ ਵਕੀਲਾ ਉਹਨਾਂ ਨਾਲ ਨਹੀਂ ਕੋਈ ਗੱਲਬਾਤ ਹੋਈ ਜਿਵੇਂ ਅਜੇ ਅਮਰੀਕਾ ਤੋਂ ਵੀ ਇੱਕਾ ਦੱਸਿਆ ਹੈ ਕਿ ਉਸੇ ਵੀ ਇੱਕ ਵਕੀਲ ਸਾਹਿਬ ਨੇ ਭਾਈ ਆ ਕੀ ਤੁਹਾਨੂੰ ਨਹੀਂ ਸੁਲਾ ਜੜੀ ਕਰਦਾ ਨਹੀਂ ਅਜੇ ਸਾਡੀ ਇਦਾਂ ਉਹਨਾਂ ਨਾਲ ਕੋਈ ਕੇ ਹੋਰ ਕਿਸੇ ਨਾਲ ਸਾਡਾ ਸੰਪਰਕ ਨਹੀਂ ਹੋਇਆ ਸਾਨੂੰ ਇਹਨਾਂ ਪਤਾ ਲੱਗਾ ਕਿ ਅਮਰੀਕਾ ਦੀਆਂ ਹੋਰ ਅਖਬਾਰ ਦੀਆਂ ਕੁਝ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ ਉਹ ਜਸਪ੍ਰੀਤ ਸਿੰਘ ਨੂੰਾਂ ਦੀ ਡਿਊਟੀ ਲਈਏ ਕਿ ਤੁਸੀਂ ਇਥੇ ਦੀ ਅਮਰੀਕਨ ਸਰਕਾਰ ਦੇ ਅਧਿਕਾਰੀਆਂ ਨਾਲ ਵੱਡੇ ਸੈਂਟਰਾਂ ਨਾਲ ਜਾਂ ਦੂਜੇ ਵੈਸਟ ਪ੍ਰੈਜ਼ੀਡੈਂਟ ਨਾਲ ਮਿਲ ਕੇ ਤੁਸੀਂ ਇਸ ਮਸਲੇ ਤੇ ਭਾਰਤ ਸਰਕਾਰ ਨੂੰ ਕਹੋ ਕਿ ਮਨੁੱਖੀ ਅਧਿਕਾਰਾਂ ਦਾ ਜਿਹੜੇ ਲੰਘਣਾ ਹੋ ਰਹੀ ਆ ਉਹ ਨਾ ਹੋਵੇ ਤੇ ਅਸੀਂ ਉਹਨਾਂ ਦਾ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦਾ ਜਸਪ੍ਰੀਤ ਹੋਣ ਦਾ ਵੀ ਬਹੁਤ ਧੰਨਵਾਦ ਕਰਦੇ ਆ ਕਿ ਜਿਹੜੇ ਵਿਦੇਸ਼ਾਂ ਚ ਬਹਿ ਕੇ ਵੀ ਆਪਣੇ ਲੋਕਾਂ ਦਾ ਫਿਕਰ ਕਰਦੇ ਆ ਪੰਜਾਬ ਨੂੰ ਬਚਾਉਣਾ ਚਾਹ ਰਹੇ ਆ ਪੰਜਾਬ ਦੇ ਹਾਲਾਤ ਵਧੀਆ ਕਰਨੇ ਚਾਹ ਰਹੇ ਆ ਜਿਹੜੇ ਇੰਡੀਆ ਦੀ ਪੰਜਾਬ ਦੀ ਜਮਹਾਰਤਿਕ ਸਿੱਖਾਂ ਦੀ ਨੁਮਾਇੰਦਾ ਜੱਥੇ ਬੰਨੀ ਹੈ ਸ਼ੋਹਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨਾਂ ਨਾਲ ਕੋਈ ਤਾਲਮੇਲ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਜਾਂ ਗ੍ਰਹਿ ਮੰਤਰੀ ਸਾਹਿਬ ਨੂੰ ਜਾਂ ਭਗਵੰਤ ਸਿੰਘ ਸਾਹਿਬ ਉਸਮੰਤਰੀ ਸਾਹਿਬ ਨੂੰ ਮਿਲਣ ਦਾ ਕੋਈ ਪ੍ਰੋਗਰਾਮ ਹੈਗਾ ਜਾਂ ਇਹਨਾਂ ਨੇ ਪੱਤਰ ਭੇਜਦਾ ਇਹ ਜੀ ਹੁਣ ਇਲੈਕਸ਼ਨ ਚ ਤੇ ਇਹਨਾਂ ਸਾਰਿਆਂ ਨੇ ਮਿਲ ਕੇ ਸਾਡਾ ਕਾਫੀ ਵਿਰੋਧ ਕੀਤਾ ਇਹ ਪਰ ਉਹ ਮੈਂ ਸੋਚਦਾ ਕਿ ਜਦੋਂ ਉਹ ਇੱਕ ਸੇਖਾਂ ਦੀ ਨਮਾਇਦਾ ਜਬਾਤਾਂ ਹੋਣ ਦੇ ਹੋਣ ਦਾ ਉਹਨਾਂ ਨੂੰ ਜਿਹੜਾ ਫਰਜ਼ ਨਿਭਾਉਣਾ ਚਾਹੀਦਾ ਉਹਨਾਂ ਨੂੰ ਆਪਣੇ ਆਪਣੇ ਲੈਵਲ ਤੇ ਉਹਨਾਂ ਨੂੰ ਸਾਡੀ ਨਾਂ ਐਸੀ ਨਾ ਵੀ ਅਪੀਲ ਕਰੀਏ ਉਹਨਾਂ ਨੂੰ ਆਪਣੇ ਤੌਰ ਤੇ ਇਹ ਚੀਜ਼ ਦਾ ਇਹਦਾ ਐਕਸ਼ਨ ਲੈਣਾ ਚਾਹੀਦਾ ਤੇ ਸਰਕਾਰ ਨੂੰ ਬੇਨਤੀ ਕਰ ਮਜਬੂਰ ਕਰਨਾ ਚਾਹੀਦਾ ਕਿ ਉਹ ਉਹ ਐਨਐਸਏ ਵੀ ਖਤਮ ਕਰਨ ਤੇ ਉਹਨਾਂ ਨੂੰ ਇਹ ਜਿਹੜਾ ਨਸ਼ਿਆਂ ਦੇ ਖਿਲਾਫ ਜਿਹੜੀ ਜੰਗ ਉਹਨਾਂ ਨੇ ਪਹਿਲਾਂ ਵੀ ਚੱਲਦੀ ਰਹੀ ਹੈ ਤੇ ਨੌਜਵਾਨੀ ਨਸ਼ਿਆਂ ਚ ਬਹੁਤ ਅਸੀਂ ਹੁਣ ਕੈਂਪੇਨ ਦੇ ਟਾਈਮ ਦੇਖਿਆ ਕਿ ਘਰਾਂ ਦੇ ਘਰ ਖਾਲੀ ਹੋ ਗਏ ਆ ਲੋਕਾਂ ਦੀ ਬਹੁਤ ਬੁਰੀ ਹਾਲਤ ਆ ਇਸ ਕਰਕੇ ਉਹਦੇ ਵਾਸਤੇ ਕੋਈ ਵੱਡਾ ਕਦਮ ਚੁੱਕਣ ਵਾਸਤੇ ਉਹਨਾਂ ਨੂੰ ਮੌਕਾ ਵੀ ਦੇਣ ਸਰਕਾਰ ਵੀ ਸਹਿਯੋਗ ਕਰੇ ਤਾਂ ਸ਼੍ਰੋਮਣੀ ਗੁਰਦਵਾਰਾ ਪ੍ਰਮੰਧਕਾ ਦੀ ਬੇਟੀ ਵੀ ਇਹ ਨਸ਼ਿਆਂ ਦੇ ਖਿਲਾਫ ਜਿਹੜੀ ਮਹਿਮ ਚ ਉਹਦਾ ਸਹਿਯੋਗ ਕਰ ਸਰਦਾਰ ਤੁਹਾਡੇ بیٹے ਨੇ ਬਹੁਤ ਵੱਡੀ ਲੀਡ ਦੇ ਨਾਲ ਜਿਹੜਾ ਜਿੱਤ ਪ੍ਰਾਪਤ ਕੀ ਆਉਣ ਵਾਲੇ ਸਮੇਂ ਦੇ ਵਿੱਚ ਆਪ ਜੀ ਜਾਂ ਉਹਨਾਂ ਦੇ ਮਾਤਾ ਜੀ ਵੀ ਵਿਧਾਨ ਸਭਾ ਜਾਂ ਚੋਣ ਕਮੇਟੀ ਚੋਣਾ ਲੜ ਸਕਦੇ ਨਹੀਂ ਜੀ ਸਾਡਾ ਇਦਾਂ ਦਾ ਕੋਈ ਵਿਚਾਰ ਨਹੀਂ ਇਹ ਫਿਲਹਾਲ ਤਾਂ ਕੋਈ ਇਦਾਂ ਦੀ ਸਾਡੀ ਕੋਈ ਨਹੀਂ ਪਾਲਿਸੀ ਚੋਣਾ ਲੜਨ ਦੀ ਅਸੀਂ ਇਹ ਕਿ ਹਮੇਸ਼ਾ ਲੋਕਾਂ ਦੀ ਸੇਵਾ ਚ ਜਿੱਦਾਂ ਸਾਨੂੰ ਲੋਕਾਂ ਨੇ ਹੁਣ ਇਹ ਲੋਕ ਸਭਾ ਚ ਸਾਨੂੰ ਪਿਆਰ ਸਤਕਾਰ ਬਖਸ਼ਿਆ ਤੇ ਅਸੀਂ ਜਿੰਨਾ ਚਿਰ ਅਮਰਤਪਾਲ ਨਹੀਂ ਵੀ ਹਾਜ਼ਰ ਜੋ ਹੋ ਇੱਥੇ ਹੁੰਦੇ ਵੀ ਤੇ ਜਿੰਨੀ ਸਾਡੀ ਜ਼ਿੰਮੇਵਾਰੀ ਉੱਗੀ ਅਸੀਂ ਉਹ ਨਿਭਾਉਣ ਦੀ ਕੋਸ਼ਿਸ਼ ਕਰਾਂਗੇ ਨਹੀਂ ਵਿਚਾਰ ਜੇ ਜਦ ਇਹ ਆਪਣਾ ਇਹ ਲੜਾਈ ਤੁਸੀਂ ਵੀ ਲੜਦੇ ਲੰਬੇ ਸਮੇਂ ਤੋਂ ਤੁਹਾਨੂੰ ਲੱਗਦਾ ਕਿ ਇਸ ਦੇ ذریعے ਕੁਝ ਸਫਲਤਾ ਮਿਲੀ ਹੈ ਕਿ ਕੁਝ ਸੰਘਰਸ਼ ਸਫਲ ਹੋਇਆ ਹੈ ਕਿ ਲੜਾਈ ਜਿਹੜੀ ਤੁਸੀਂ ਅੱਗੇ ਵਧਾ ਰਹੇ ਹੋ ਉਹ ਅਸਲੀ ਅੱਗੇ ਹੈ ਹਾਂਜੀ ਮਨੁੱਖੀ ਅਧਿਕਾਰਾਂ ਦੀ ਲੜਾਈ ਹੈ ਜਿਹੜਾ ਇਹਨਾਂ ਨੇ ਮੈਨੂੰ ਸਰਟੀਫਿਕੇਟ ਦੀ ਤੁਸੀਂ ਗੱਲ ਕਰਦੇ ਹੋ ਮੇਰੀ ਉੱਥੇ ਹਾਜ਼ਰੀ ਮੈਂ ਸਮਝਦੀ ਇਹਨਾਂ ਦਾ ਵੀ ਵੱਡਾਪਨ ਹੈ ਤੇ ਲੋਕ ਵੀ ਇਹ ਚਾਹੁੰਦੇ ਸੀਗੇ ਕਿ ਜਿਹੜੀ ਇਹ ਕੈਂਪੇਨ ਹੈ ਇਹਦੇ ਵਿੱਚ ਖਾਲਾ ਸਾਹਿਬ ਦੀ ਜਿਹੜੀ 2019 ਵਾਲੀ ਕੈਂਪੇਨ ਤੁਸੀਂ ਪਲੱਸ ਕਰਕੇ ਵੇਖ ਸਕਦੇ ਹੋ ਕਿ ਉਹ ਕੈਂਪੇਨ ਅਤੇ ਇਹ ਜਿਹੜੀ ਕੈਂਪੇਨ ਹੈ ਇਹ ਸਾਂਝੀ ਕੈਂਪੇਨ ਹੋ ਗਈ ਸਾਨੂੰ ਥੋੜੀ ਮਿਹਨਤ ਕਰਨੀ ਪਈ ਐ ਸਵੇਰੀ ਜਦੋਂ ਮੇਰੀ 19 ਵਾਲੀ ਕੈਂਪੇਨ ਸੀ ਉਹਦੇ ਵਿੱਚ ਅਸੀਂ ਇਹ ਸੋਚਦੇ ਸੀ ਸਾਨੂੰ ਸਮਝਾਉਣ ਤੇ ਹੀ ਟਾਈਮ ਲੱਗ ਗਿਆ ਕਿ ਖਾਲਸਾ ਸਾਹਿਬ ਦੇ ਕੀ ਕੰਮ ਨੇ ਪਰ ਐ ਸਵੇਰੀ ਲੋਕਾਂ ਨੇ ਸਾਨੂੰ ਪਿੰਡਾਂ ਵਿੱਚ ਹੱਥ ਮਨ ਕੇ ਖੜੇ ਸੀਗੇ ਕਿ ਅਸੀਂ ਐ ਸਵੇਰੀ ਇਹ ਗਲਤੀ ਨਹੀਂ ਕਰਨੀ ਜਿਹੜੀ ਅਸੀਂ ਪਿਛਲੀ ਵੇਰੀ ਕੀਤੀ ਸਰ ਤੁਹਾਨੂੰ ਮੇਰਾ ਸਵਾਲ ਹੈ ਨੈਸ਼ਨਲ ਮੀਡੀਆ ਜਾਂ ਮੀਡੀਆ ਦਾ ਕੁਝ ਤਬਕਾ ਜਿਹੜਾ ਪੰਜਾਬ ਤੋਂ ਬਾਹਰ ਦਾ ਉਹ ਐਸਾ ਮੈਨੂੰ ਪੇਸ਼ ਕਰ ਰਿਹਾ ਕਿ ਪੰਜਾਬ ਤੇ ਪਤਾ ਨਹੀਂ ਖਾਲਸਤਾਨੀ ਜਿੱਤੇ ਨੇ ਹਨ ਕਿ ਅਸੀਂ ਪੰਜਾਬ ਤੇ ਰਹ ਰਹੇ ਹਾਂ ਤਾਨੂੰ ਲੱਗਦਾ ਕਿ ਇਹਦੇ ਨਾਲ ਕੋਈ ਹਿੰਦੂ ਸਿੱਖ ਕਾ ਧਰਮ ਦੇ ਦਿੱਤ ਵੰਡੀ ਕਾਇ ਵਾਲੀ ਗੱਲ ਨਹੀਂ ਇਹ ਜੀ ਮੈਨੂੰ ਤਾਂ ਲੱਗਦਾ ਕਿ ਨੈਸ਼ਨਲ ਮੀਡੀਆ ਨੂੰ ਵੀ ਆਪਣਾ ਸਹੀ ਰੋਲ ਨਿਭਾਉਣਾ ਚਾਹੀਦਾ ਤੇ ਬਾਕੀ ਤੁਸੀਂ ਪੰਜਾਬ ਦਾ ਮੀਡੀਆ ਤੁਹਾਨੂੰ ਇਸ ਮਾਮਲੇ ਤੇ ਡਟ ਕੇ ਸਟੈਂਡ ਲੈਣਾ ਚਾਹੀਦਾ ਕਿ ਪੰਜਾਬ ਨੂੰ ਨਾਮ ਬਦਨਾਮ ਕੀਤਾ ਜਾਵੇ ਅਸੀਂ ਪੰਜਾਬ ਦੀ ਸੁੱਖ ਸ਼ਾਂਤੀ ਸਾਰੇ ਭਾਈਚਾਰਿਆਂ ਚ ਇਕਤਾ ਚਾਹੁੰਦੇ ਆ ਤੇ ਅਸੀਂ ਹਿੰਦੂ ਭਾਈਚਾਰੇ ਨੂੰ ਜਿੰਨੇ ਵੀ ਭਾਈਚਾਰੇ ਹਨ ਉਹਨਾਂ ਸਾਰਿਆਂ ਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਇਦਾਂ ਦੀ ਕੋਈ ਗੱਲ ਨਹੀਂ ਹੋਊਗੀ ਕਿਉਂਕਿ ਪੁਰਾਣੇ ਟਾਈਮ ਤੇ ਵੀ ਸਾਡੀ ਤੇ ਜਿਹੜੀ ਸੋਚ ਹੈ ਕਦੀ ਸਿੱਖ ਦੀ ਸੋਚ ਫਿਰਕੂ ਨਹੀਂ ਹੋ ਸਕਦੀ ਅਸੀਂ ਸਾਰੇ ਭਾਈਚਾਰਿਆਂ ਨਾਲ ਲੈ ਕੇ ਪੰਜਾਬ ਨੂੰ ਅੱਗੇ ਵਧਾਉਣਾ ਚਾਹੀ ਅਸੀਂ ਸੋਚਦੇ ਕਿ ਜੇ ਸੁੱਖ ਸ਼ਾਂਤੀ ਹੋਊਗੀ ਜੋ ਇਹੋ ਜਿਹਾ ਦੌਰ ਹੁਣ ਚੱਲ ਰਿਹਾ ਮੇਰਾ ਖਿਆਲ ਇਹ ਬਹੁਤ ਖਤਰਨਾਕ ਦੌਰ ਆ ਇੱਥੇ ਲੁੱਟਾਂ ਖੋਹਾਂ ਫਰੋਤੀਆਂ ਜੇ ਕਤਲੋਗਾਰਤ ਹੋ ਰਹੀ ਆ ਮੇਰੇ ਖਿਆਲ ਇਹਦੇ ਵਾਸਤੇ ਸਾਨੂੰ ਸਾਰੇ ਪੰਜਾਬੀਆਂ ਨੂੰ ਚਿੰਤਾ ਕਰਨ ਦੀ ਲੋੜ ਆ ਇਸ ਇਹੋ ਜਿਹੇ ਮਾਹੌਲ ਚੋਂ ਆਪਾਂ ਪੰਜਾਬ ਨੂੰ ਕੱਢ ਕੇ ਚੰਗੇ ਪਾਸੇ ਲੈ ਕੇ ਜਾਈਏ ਇਸ ਕਰਕੇ ਸਾਰੇ ਭਾਈਚਾਰਿਆਂ ਦਾ ਸਹਿਯੋਗ ਵੀ ਚਾਹੁੰਦੇ ਆ ਤੁਹਾਨੂੰ ਵਿਸ਼ਵਾਸ ਵੀ ਦੋਨੇ ਕਿ ਸਾਡੇ ਵੱਲੋਂ ਕੋਈ ਇਦਾਂ ਦੀ ਨਹੀਂ ਹੁਣ ਕਈ ਅਫਵਾਹਾਂ ਜਿਨ੍ਹਾਂ ਦੀ ਅੱਜ ਵੀ ਇੱਕ ਇਸ਼ਤਿਹਾਰ ਕੋਈ ਛਾਪਿਆ ਗਿਆ ਸਾਡੇ ਨਾਂ ਤੇ ਉਹ ਜਿਹੜਾ ਕਿ ਸਰਾ ਸਰਬ ਇਹ ਸ਼ਰਾਰਤੀ ਲੋਕ ਕਰ ਰਹੇ ਆ ਮੈਂ ਸੋਚਦਾ ਕਿ ਉਹਦੇ ਵਾਸਤੇ ਤੁਸੀਂ ਵੀ ਵੱਧ ਤੋਂ ਵੱਧ ਸਾਡਾ ਸਹਿਯੋਗ ਦਿਓ ਕਿ ਇਹੋ ਜੀਆਂ ਚੀਜ਼ਾਂ ਨਾ ਹੋਣ ਪੋਸਟਰ ਵੀ ਪਾਉਂਦੇ ਭਾਈ ਸਾਹਿਬ ਦੇ ਨਾਮ ਤੇ ਜਾਂ ਪਰਿਵਾਰ ਦੇ ਨਾਮ ਤੇ ਉਹਨਾਂ ਨੂੰ ਕੀ ਮੈਸੇਜ ਦੇਣਾ ਨਹੀਂ ਅਸੀਂ ਉਹਨਾਂ ਵਾਸਤੇ ਪੁਸ਼ ਲੀਗਲ ਕਾਰਵਾਈ ਵੀ ਉਹਨਾਂ ਦੇ ਉੱਪਰ ਕਰਾਂਗੇ ਪਰ ਅਸੀਂ ਚਾਹੁੰਦੇ ਆ ਕਿ ਇਹੋ ਜੀਆਂ ਚੀਜ਼ਾਂ ਜੇ ਜੋ ਵੀ ਸਾਡੀ ਸਟੇਟਮੈਂਟ ਹੋਊਗੀ ਸਾਡੇ ਪਰਿਵਾਰ ਵੱਲੋਂ ਹੋਊਗੀ ਇਹ ਕੋਈ ਤੀਜਾ ਬੰਦਾ ਕੁਝ ਵੀ ਕਰੀ ਜਾਂਦਾ ਉਹਦੇ ਵਾਸਤੇ ਅਸੀਂ ਸਾਡੀ ਟੀਮ ਜ਼ਿੰਮੇਵਾਰ ਨਹੀਂ ਹੋਊਗੀ ਸਟੇਟਮੈਂਟ ਨਹੀਂ ਇਹ ਜਿਹੜਾ ਖਾਲਾ ਇਹ ਬੀਬੀ ਜੀ ਆ ਅਸੀਂ ਆ ਪਰਿਵਾਰ ਦੇ ਦੋ ਤਿੰਨ ਜੀ ਆ ਅਸੀਂ ਜਿਹੜੀ ਸਾਡੀ ਸਟੇਟਮੈਂਟ ਨੂੰ ਸਹੀ ਮੰਨਿਆ ਜਾਵੇ ਬਾਕੀ ਕੋਈ ਤੀਜਾ ਪਰਸਨ ਦਿੰਦਾ ਤੇ ਉਹਦੀ ਨਿੱਜੀ ਰਾਇ ਹੋ ਸਕਦੀ ਆ ਜਿਹੜੀ ਕਹਿੰਦੇ ਮੋੜੀ ਗੰਗਲੂ ਸਿਹੜੀ ਸਿੱਧੀ ਬਣ ਜਾਂਦੀ ਜਿਸ ਤਰ੍ਹਾਂ ਜਿਹੜਾ ਅੱਜ ਜਿਹੜੀ ਗੱਲ ਕੀਤੀ ਜਾ ਰਹੀ ਹੈ ਇਹਦੇ ਨਾਲ ਹੱਤ ਨਾਲ ਨਹੀਂ ਉਹ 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 ਸਿਰ ਸਾਰਾ ਅਸੀਂ ਕਹਿੰਨੇ ਕਿ ਉਹ ਸਾਡੇ ਵੱਲੋਂ ਕੋਈ ਇਦਾਂ ਦੀ ਕਾਰਵਾਰੀ ਕਾਰਵਾਈ ਨਹੀਂ ਗਈ ਇਹ ਜਿੰਨੇ ਵੀ ਲਾਏ ਉਹਦੇ ਉਹਦੀ ਅਸੀਂ ਸਖਤ ਨਖੇਦੀ ਕਰਦੇ ਆ ਉਹਨੂੰ ਅੱਗੇ ਤੋਂ ਵੀ ਵਾਰਨਿੰਗ ਦਿੰਦੇ ਕਿ ਇਹੋ ਜੀ ਸਾਡੇ ਨਾਮ ਤੇ ਕੋਈ ਇਹੋ ਜੀ ਕਾਰਵਾਈ ਨਾ ਕੀਤੀ ਜਾਵੇ ਤੇ ਦੂਸਤ ਉਸ ਤੋਂ ਵਿੱਚ ਹੈ ਜਿਹੜਾ ਡਾਕਟਰ ਭਾਰਾ ਜੀ ਹਾਂ ਜੀ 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 ਜ ਉਹ ਵੀ ਐਡਿਟ ਕਰਕੇ ਤੇ ਬਹੁਤ ਉਸ ਤਰੀਕੇ ਨਾਲ ਉਹ ਬਣਾਇਆ ਗਿਆ ਸੀ ਜਿਸ ਨਾਲ ਇੱਕ ਹਲਾਤ ਇਹਨਾਂ ਦੇ ਬਣਾਉਣ ਦੀ ਕੋਸ਼ਿਸ਼ ਕੀਤੀ ਸੀ ਵੀ ਜਿੱਦਾਂ ਉਹ ਭਾਈ ਮਰਫਾਲ ਸਿੰਘ ਨੂੰ ਦੂਜੇ ਧਰਮਾਂ ਦਾ ਜਾਂ ਦੂਜੇ ਲੋਕਾਂ ਦਾ ਵਿਰੋਧੀ ਦਿਖਾਇਆ ਗਿਆ ਸੀਗਾ ਉਸ ਤੋਂ ਬਾਅਦ ਇੱਕ ਚੈਟ ਇਹਨਾਂ ਨੇ ਨਕਲੀ ਬਣਾਈ ਸੀ ਜਿਹਦੇ ਵਿੱਚ ਐਸਸੀ ਭਾਈਚਾਰੇ ਦੇ ਪ੍ਰਤੀ ਕੁਝ ਇਦਾਂ ਦੀ ਸ਼ਬਦਾਵਲੀ ਟੀਮ ਦੇ ਬੰਦਿਆਂ ਦੇ ਨਾਮ ਲਿਖ ਕੇ ਤੇ ਬਣਾਈ ਗਈ ਸੀ ਜਦ ਕੋ ਸਾਰਾ ਕੁਝ ਕਲੀਅਰ ਹੋ ਗਿਆ ਪ੍ਰਸ਼ਾਸਨ ਵੱਲੋਂ ਹੀ ਉਹ ਸਾਰਾ ਕਲੀਅਰ ਕਰ ਦਿੱਤਾ ਕਿ ਉਹ ਨਕਲੀ ਸੀਗਾ ਸੋ ਇਸ ਤਰ੍ਹਾਂ ਦੇ ਅਟੈਂਪ ਨੇ ਇਹ ਲੋਕ ਜਿਹੜੇ ਕਰ ਰਹੇ ਨੇ ਸੰਭਾਵਕ ਤੌਰ ਤੇ ਉਹ ਭਾਈ ਰਮਪਾਲ ਸਿੰਘ ਦੇ ਵਿਰੋਧੀ ਨੇ ਤੁਹਾਡੇ ਨੂੰ ਖੁੱਲ੍ਹ ਕੇ ਕਮੈਂਟ ਕੀਤੀ ਹੈ ਕਿ ਜਾਂ ਹੋਰ ਹਲਕੇ 'ਚ ਲੋਕਾਂ ਨੂੰ ਬਹੁਤ ਡਰਾਇਆ ਧਮਕਾਇਆ ਜਾ ਰਿਹਾ ਜਿਨ੍ਹਾਂ ਨੇ ਸਾਡੀ ਸਪੋਰਟ ਕੀਤੀ ਹੈ ਉਹਨਾਂ ਨੂੰ ਬੇਨਾਵਜਾ ਤੰਗ ਕੀਤਾ ਜਾ ਰਿਹਾ ਇਸ ਕਰਕੇ ਅਸੀਂ ਉਹਨਾਂ ਨੂੰ ਵੀ ਨਿਮਰਤਾ ਸਹਿਤ ਬੇਨਤੀ ਵੀ ਕਰਦੇ ਹਾਂ ਕਿ ਤੁਸੀਂ ਇਹੋ ਜਿਹੀਆਂ ਹਰਕਤਾਂ ਨਾ ਕਰੋ ਹਾਂਜੀ ਸਾਾਨੂੰ ਮਿਲੀਆਂ ਬਹੁਤ ਰਿਪੋਰਟਾਂ ਜੀ ਬਹੁਤ ਕੁਝ ਹੋ ਰਿਹਾ ਕੋਈ ਬਿਜਲੀ ਵਾਲਿਆਂ ਨਾਲ ਨੂੰ ਲੈ ਕੇ ਉਹਨਾਂ ਨੂੰ ਤੰਗ ਕੀਤਾ ਜਾ ਰਿਹਾ ਕੋਈ ਮਿਊਨਿਸਪੈਲਟੀ ਕਮੇਟੀ ਵਾਲਿਆਂ ਨੂੰ ਲੈ ਕੇ ਉਹਨਾਂ ਨੂੰ ਤੰਗ ਕੀਤਾ ਜਾ ਰਿਹਾ ਇਹੋ ਜਿਹੀਆਂ ਹਰਕਤਾਂ ਤੋਂ ਉਹਨਾਂ ਬਾਜ਼ ਆਉਣਾ ਚਾਹੀਦਾ ਕਿ ਇਹੋ ਜਿਹੀਆਂ ਹਰਕਤਾਂ ਇੱਕ ਤੇ ਉਹਨਾਂ ਤੋਂ ਦੂਰੀ ਵਧਾਉਂਦੀਆਂ ਤੇ ਇੱਕ ਸਮਾਜ 'ਚ ਗਲਤ ਮੈਸੇਜ ਜਾਂਦਾ ਇਸ ਕਰਕੇ ਜੇ ਉਹ ਨਹੀਂ ਹਟਣਗੇ ਤੇ ਫਿਰ ਅਸੀਂ ਵੀ ਉਹਨਾਂ ਦੇ ਖਿਲਾਫ ਇਹ ਚੀਜ਼ ਆ ਕਿ ਕੋਈ ਵੱਡਾ ਅਸੀਂ ਇਦਾਂ ਤੱਕਾ ਨਹੀਂ ਹੋਣ ਦੇਵਾਂਗੇ ਕਿਸੇ ਦੇ ਨਾਲ ਵੀ ਤੇ ਅਸੀਂ ਕੋਈ ਵੱਡਾ ਕੋਈ ਧਰਨਾ ਲਾਉਣਾ ਪਵੇ ਸਾਨੂੰ ਕੁਝ ਵੀ ਕਰਨਾ ਪਵੇ ਅਸੀਂ ਕਰਾਂਗੇ ਅਸੀਂ ਉਹਨਾਂ ਨੂੰ ਇਹ ਕਹਿੰਨੇ ਕਿ ਉਹ ਪਹਿਲੀ ਗੱਲ ਤੇ ਪ੍ਰਸ਼ਾਸਨ ਨੂੰ ਇਲੈਕਟ੍ਰਿਕ ਇਹਨਾ ਕੰਮ ਕਰਨ ਦੇਣ ਤੇ ਉਹ ਉਹ ਸਾਰੇ ਪੰਜਾਬ ਦੇ ਮੰਤਰੀ ਆ ਇਸ ਕਰਕੇ ਮੈਨੂੰ ਲੱਗਦਾ ਨਹੀਂ ਕਿ ਕੋਈ ਜੇ ਵੋਟ ਕਿਸੇ ਨੇ ਵੋਟ ਵੋਲ ਲੋਕਾਂ ਦਾ ਲੋਕਤੰਤਰੀ ਅਧਿਕਾਰ ਹੈ ਉਹ ਕਿਨੂੰ ਵੀ ਪਾ ਸਕਦੇ ਇਸ ਕਰਕੇ ਇਹੋ ਜੀਆਂ ਇਹ ਨਹੀਂ ਕਿ ਉਹ ਜੇ ਸਰਕਾਰ ਚ ਮੰਤਰੀ ਹੈ ਤਾਂ ਮੰਤਰੀ ਨੂੰ ਕੁਝ ਕੇ ਵੋਟ ਪਾਉਣੀ ਚਾਹੀਦੀ ਹੈ ਮੇਰੇ ਖਿਆਲ ਇਹ ਉਹ ਇਹਨਾਂ ਚ ਚੀਜ਼ਾਂ ਦਾ ਉਹਨਾਂ ਨੂੰ ਸਮਝ ਆਉਣੀ ਚਾਹੀਦੀ ਆ ਤੇ ਲੋਕਾਂ ਦੇ ਫਤਵੇ ਦਾ ਸਤਿਕਾਰ ਕਰਨਾ ਚਾਹੀਦਾ ਤੇ ਬੀਬੀ ਜੀ ਇੱਕ ਬੇਟੀ ਬਾਰੇ ਇੱਕ ਤੁਹਾਡਾ ਮਾਂ ਜੋ ਮੈਮਰੀ ਨਹੀਂ ਹੋ ਸਕਦੇ ਜੇ ਇਸ ਤਰ੍ਹਾਂ ਤਾਂ ਅਮਰ ਜੀ ਜੀਤ ਕੁਲਰ ਸਾਹਿਬ ਦੀ ਤੇ 20 ਲੱਖ ਤੋਂ ਜ਼ਿਆਦਾ ਬਾਰੀ ਹੈ ਤਾਂ ਇਸ ਦੇ ਪਿਹਾਰ ਤੇ ਇਸ ਤਰ੍ਹਾਂ ਦੀ ਕੋਈ ਦਲੀਲ ਦੇ ਕੇ ਤੁਸੀਂ ਕਾਨੂੰਨੀ ਕਾਨੂੰਨ ਕਰ ਸਕਦੇ ਕਿਉਂਕਿ ਫਿਰ ਤੇ ਕੁਲਰ ਸਾਹਿਬ ਦੀ ਜੇਮਪਾਲ ਸਿੰਘ ਜਿਹੜਾ ਡਿਪਲੋਮਾ ਡੀਏਟ ਰਹਿੰਦੇ ਆ ਤਾਂ ਕੁਲਰ ਸਾਹਿਬ ਨੂੰ ਦੂਜਾ ਚਾਹੀਏ ਕਿ ਹਾਂਜੀ ਮੇਰੇ ਖਿਆਲ ਆ ਵੀ মিডিਆ ਨੂੰ ਵੀ ਪੋਜ਼ਿਟਿਵ ਹੋ ਜਾਣਾ ਚਾਹੀਦਾ ਕਿਉਂਕਿ ਪਹਿਲਾਂ ਮੀਡੀਆ 'ਚ ਬਹੁਤ ਜ਼ੋਰ ਨਾਲ ਸੁਟਿਆ ਗਿਆ ਕਿ ਅਮਰਤਪਾਲ ਦੇ ਪੇਪਰ ਦਾਖਲ ਨਹੀਂ ਹੋ ਸਕਦਾ ਹਾਂਜੀ ਬਈ ਅਮਰਤਪਾਲ ਦੇ ਪੇਪਰ ਦਾਖਲ ਨਹੀਂ ਹੋ ਸਕਦੇ ਹੋਰ ਕਿੰਨੀਆਂ ਅੜਚਣਾਂ ਖੜੀਆਂ ਕਾਇਕਤੀਆਂ ਗਈਆਂ ਹਨ ਪਰ ਸਾਰਾ ਕੁਝ ਸਮੂਥਲੀ ਹੋ ਗਿਆ ਹੈਨਾ ਹੁਣ ਅਮਰਤਪਾਲ ਸਿੰਘ ਵੱਡੀ ਲੀਡ ਦੇ ਨਾਲ ਜਿੱਤ ਗਏ ਤੇ ਅਸੀਂ ਪੂਰੇ ਪੋਜ਼ਿਟਿਵ ਹਾਂ ਕਿ ਅਮਰਤਪਾਲ ਨੂੰ ਕਾਨੂੰਨ ਅਨੁਸਾਰ ਛੱਡਣਾ ਬੰਦ ਹੈ ਅਸੀਂ ਵੇਟ ਕਰਦੇ ਹਾਂ ਜੇ ਕੋਈ ਅੱਗੇ ਪ੍ਰੋਬਲਮ ਆਈ ਆਉਗੀ ਤਾਂ ਅਸੀਂ ਸੋਲਵ ਕਰ ਸਕਦੇ ਹਾਂ ਕਿਉਂਕਿ ਸਾਡੇ ਕੋਲੇ ਵੀ ਵਕੀਲਾਂ ਦੀਆਂ ਟੀਮ ਹੈ ਔਰ ਸਾਡੇ ਕੋਲੇ ਵੀ ਜਿਹੜੇ ਸਬਦਾਨ ਨਾਲ ਉਹ ਸਾਨੂੰ ਖਰਾਬ ਕਰ ਰਹੇ ਆ ਵੀ ਇਹ ਤਾਂ ਪੋਸਿਬਿਲਟੀ ਨਹੀਂ ਕਿ ਮੇਰੇ ਹਿਸਾਬ ਨਾਲ ਤਾਂ ਜਿਹੜੀ ਉਹਨਾਂ ਨੂੰ ਰੀਟੇਨ ਕੀਤਾ ਗਿਆ ਨਾ ਐਨਐਸਏ ਦੇ ਅੰਡਰ ਉਹ ਵੀ ਸਬਦਾਨ ਦੇ ਖਿਲਾਫ ਹੈ ਤੇ ਸਾਨੂੰ ਅਸੀਂ ਤਾਂ ਫਿਰ ਵੀ ਠੀਕ ਤਰੀਕੇ ਨਾਲ ਹੀ ਚੱਲਣ ਦੇ ਆਂ ਤੇ ਵੀ মিডিਆ ਨੂੰ ਵੀ ਤੇ ਸਾਨੂੰ ਵੀ ਵੇਟ ਕਰਨੀ ਚਾਹੀਦੀ ਹੈ ਕਿ ਅਗਲਾ ਐਕਸ਼ਨ ਕੀ ਹੁੰਦਾ ਜੇ ਉਹਨੂੰ ਨਹੀਂ ਛੱਡਣਗੇ ਤੇ ਫਿਰ ਅਸੀਂ ਸਾਡੇ ਕੋਲੇ ਹੈਰ ਆ ਅਸੀਂ ਅੱਗੇ ਹਾਈ ਕੋਰਟ ਨੇ ਉਹਨਾਂ ਦੇ ਪੇਪਰ ਦਾਖਲ ਕਰਾਏ ਆ ਤੁਸੀਂ ਸਾਰੇ ਜਾਣਦੇ ਹੈਨਾ ਤੇ ਜੇ ਹਾਈ ਕੋਰਟ ਸਾਡੀ ਹੈਲਪ ਕਰਦੀ ਆ ਸੁਪਰੀਮ ਕੋਰਟ ਵੀ ਸਾਡੀ ਹੈਲਪ ਕਰਦੀ ਆ ਅਮਰਪਾਲ ਨੂੰ ਬਾਹਰ ਲਿਉਣ ਚ ਵੈਲੈਂਟ ਕੋਡ ਜੇ ਕੋਈ ਉਸ ਤੋਂ ਅਗਲੀ ਕੋਈ ਸਮੱਸਿਆ ਖੜੀ ਹੋ ਜਾਂਦੀ ਆ ਉਹ ਵੀ ਅਸੀਂ ਵੈਡੈਂਟ ਵਾਚਦੇ ਆ ਵੇਹ ਜੇ ਸਾਨੂੰ ਕਾਲੇ ਨਹੀਂ ਪਹਿਣਾ ਚਾਹੀਦਾ ਨਾ ਹੀ ਤੁਹਾਨੂੰ মিডিਆ ਨੂੰ ਕਾਲਾ ਪਹਿਣਾ ਚਾਹੀਦਾ ਜਦੋਂ ਤੱਕ ਭਾਈ ਸਾਹਿਬ ਜੀ ਐਨਐਸਏ ਖਤਮ ਨਹੀਂ ਹੁੰਦੇ ਜੀ ਉਦੋਂ ਤੱਕ ਉਹਨਾਂ ਨੂੰ ਪੰਜਾਬ ਤਬਦੀਲ ਕਰਨ ਬਾਰੇ ਸੈਂਟਰ ਦਾ ਪੰਜਾਬ ਸਰਕਾਰ ਤੋਂ ਮੰਗ ਕਰ ਰਹੇ ਹਾਂ ਜੀ ਉਹ ਤੇ ਪਟੀਸ਼ਨ ਜਿਹੜੀ ਆ ਉਹ ਪੈ ਵੀ ਚੁੱਕੀ ਆ ਵੀ ਉਹਨਾਂ ਦਾ ਐਨਐਸਏ ਖਤਮ ਹੋਵੇ ਹਾਈ ਕੋਰਟ ਚ ਪਟੀਸ਼ਨ ਪੈ ਚੁੱਕੀ ਆ ਆਰਐਸ ਬੈਂਸ ਨੇ ਪਟੀਸ਼ਨ ਪਾਈ ਹੈ ਤੇ ਇਹ ਕਾਨੂੰਨ ਦੇ ਨਾਲ ਨਾਲ ਤੇ ਅਸੀਂ ਚੱਲਣਾ ਹੀ ਹੈ ਵੀ ਅਸੀਂ ਕਿਸੇ ਕਿਤੇ ਵੀ ਕਾਨੂੰਨ ਤੋਂ ਬਾਹਰ ਨਹੀਂ ਜਾਣਾ ਜਿਵੇਂ ਜਿਵੇਂ ਸਾਨੂੰ ਕੋਈ ਮੁਸ਼ਕਲ ਆਊਗੀ ਪਹਿਲਾਂ ਕਾਨੂੰਨ ਨਾਲ ਅਸੀਂ ਇਹ ਕਰਾਂਗੇ ਬਈ ਕਾਨੂੰਨ ਜਿਵੇਂ ਕਹਿੰਦਾ ਹੈ ਬੜੇ ਵੱਡੇ ਫਰਕੜਾ ਇੱਕਦਮ ਉਹਨਾਂ ਨੂੰ ਪੰਜਾਬ 'ਚ ਲਿਆਉਣਾ ਚਾਹੀਦਾ ਸਰਕਾਰ ਨੂੰ ਨਹੀਂ ਜੀ ਵੇਖੋ ਇਹ ਇਹ ਨਾ ਇਹ ਸੋਚਣਾ ਚਾਹੀਦਾ ਹੈ ਵੀ ਇਹ 440000 ਲੋਕਾਂ ਦੀਆਂ ਭਾਵਨਾਵਾਂ ਹੈ ਜਿਨ੍ਹਾਂ ਨੇ ਅਮਰਪਾਲ ਨੂੰ ਇਸ ਤਰ੍ਹਾਂ ਐਡਾ ਵੱਡਾ ਮੰਡੇਟ ਦਿੱਤਾ ਤੇ ਜੇ ਸਿਆਣੇ ਹੋਣ ਜਿਹੜੇ ਸਾਡੇ ਪੋਲੀਟੀਸ਼ੀਅਨ ਹੈ ਉਹਨਾਂ ਨੂੰ ਕਦਰ ਕਰਨੀ ਚਾਹੀਦੀ ਹੈ ਉਹਨਾਂ ਨੇ ਵੀ ਅੱਗੇ ਇਲੈਕਸ਼ਨਾਂ ਲੜਨੀਆਂ ਐ ਜੇ ਅਸੀਂ ਲੜੀ ਐ ਤੇ ਹੋਰ ਜਿਹੜੀਆਂ ਪਾਰਟੀਆਂ ਐ ਉਹਨਾਂ ਨੇ ਵੀ ਲੜਨੀ ਐ ਉਹਨਾਂ ਨੂੰ ਹੁਣ ਤੰਗ ਪਰੇਸ਼ਾਨ ਕਰਨਾ ਜਿਵੇਂ ਇਹਨਾਂ ਨੇ ਮੈਂਸ਼ਨ ਕੀਤਾ ਵੀ ਜਿਹੜੇ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਕੀ ਉਹਨਾਂ ਨੇ ਅੱਗੇ ਇਲੈਕਸ਼ਨਾਂ ਨਹੀਂ ਲੜਨੀਆਂ ਇਹ ਮੈਨੂੰ ਲੱਗਦਾ ਵੀ ਜੇ ਅਸੀਂ ਸਮੂਥਲੀ ਚੱਲੀਏ ਚੱਲਾਂਗੇ ਨਾ ਤੇ ਫੇਰ ਇਹ ਸਾਡੇ ਲਈ ਵੀ ਵਧੀਆ ਰਹੂਗਾ ਤੇ ਸਰਕਾਰ ਲਈ ਵੀ ਵਧੀਆ ਰਹੂਗਾ ਬਾਬੂ ਜੀ ਦੱਸੋ ਜੇ ਤੇ ਉਹਨਾਂ ਰੱਖੀ ਰਹਿਣਗੇ ਬਾਕੀ ਮੈਂ ਸੋਚਦਾ ਕਿ ਜਿਹੜੀ ਧਿਰ ਵੀ ਪੰਜਾਬ ਦੀਆਂ ਕੋਈ ਮੰਗਾਂ ਮੰਗਨੂਗੀ ਜਾਂ ਪੰਜਾਬ ਦੇ ਹਿੱਤਾਂ ਦੀ ਗੱਲ ਕਰੂਗੀ ਮੇਰਾ ਖਿਆਲ ਹੈ ਕਿ ਉਹ ਧਿਰ ਨੂੰ ਸਪੋਰਟ ਕੀਤੀ ਜਾ ਸਕਦੀ ਆ ਬਾਕੀ ਜਿਹੜੀ ਆ ਮੇਰੇ ਖਿਆਲ ਤੇ ਉਹਨਾਂ ਨੂੰ ਨਿਰਪੱਖ ਰਹਿ ਕੇ ਇਹ ਕੰਮ ਕਰਨਾ ਚਾਹੀਦਾ ਤੇ ਬਾਕੀ ਜੋ ਵੀ ਜੋ ਜੋ ਜਿਹੜੇ ਸਾਡੀਆਂ ਸਮੱਸਿਆ ਦਾ ਕੋਈ ਚੀਜ਼ ਹੱਲ ਕਰਦੀ ਆ ਤੇ ਸਾਨੂੰ ਮੇਰੇ ਖਿਆਲ ਉਹ ਉਸ ਤੇ ਬਾਰੇ ਸੋਚਣਾ ਚਾਹੀਦਾ ਮੈਂ ਇਹਨੂੰ ਕਲੀਅਰ ਕਰਨਾ ਚਾਹੁੰਦੀ ਆ ਮੈਂ ਇਸ ਕੁਐਸਚਨ ਨੂੰ ਕਲੀਅਰ ਕਰਨਾ ਚਾਹੁੰਦੀ ਆ ਅਸੀਂ ਨਾ ਭਾਜਪਾ ਨਾਲ ਤੇ ਨਾ ਕਾਂਗਰਸ ਨਾਲ ਸਾਡਾ ਕੋਈ ਸਮਝੌਤਾ ਨਹੀਂ ਹੈ ਤੇ ਸਾਡਾ ਅਸੀਂ ਪੰਜਾਬ ਦੇ ਭਲੇ ਲਈ ਇਲੈਕਸ਼ਨ ਲੜੀ ਹੈ ਅਸੀਂ ਜੋ ਵੀ ਕੰਮ ਕਰਨਾ ਨਾ ਪੰਜਾਬ ਦੇ ਵਿੱਚ ਪੰਥ ਤੇ ਪੰਜਾਬ ਦੇ ਭਲੇ ਲਈ ਕੰਮ ਕਰਨਾ ਹੈ ਅਸੀਂ ਹਲੇਮੀ ਰਾਜ ਦੇ ਹਾਮੀ ਹੈ ਅਸੀਂ ਬੇਗੰਪੁਰੇ ਰਾਜ ਦੀ ਗੱਲ ਕਰਾਂਗੇ ਨਾ ਸਾਡੇ ਤੇ ਕੋਈ ਫਿਰਕੂ ਅਲੀਗੇਸ਼ਨ ਲਾਵੇ ਨਾ ਅਸੀਂ ਕਿਉਂਕਿ ਸਿੱਖੀ ਦੇ ਵਿੱਚ ਇਹ ਸਿਧਾਂਤ ਹੀ ਨਹੀਂ ਹੈਗਾ ਕਿ ਅਸੀਂ ਫਿਰਕੂ ਹੋ ਸਕਦੇ ਆ ਅਸੀਂ ਬਿਲਕੁਲ ਸਬਦਾਨ ਦੇ ਅਨਸਾਰ ਬਿਲਕੁਲ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਮੰਨ ਕੇ ਗੁਰੂ ਉਹਦੇ ਅਨਸਾਰ ਅਸੀਂ ਚੱਲਣਾ ਪਾਰਟੀਆਂ ਪਾਰਟੀਆਂ ਦਾ ਕੀ ਮਤਲਬ ਹੈ ਵੀ ਅਸੀਂ ਉਹਨਾਂ ਦੇ ਵਿੱਚ ਅਮਰਜ ਹੋਈਏ ਤੁਸੀਂ ਵੇਖੋ ਕਿੰਡੀ ਵਧੀਆ ਗੱਲ ਹੋਈ ਹੈ ਵੀ ਦੋ ਹੀ ਜਿਹੜੇ ਆਜ਼ਾਦ ਉਮੀਦਵਾਰ ਖੜੇ ਆ ਤੇ ਦੋਨੋਂ ਵੱਡੇ ਫਰਕ ਨਾਲ ਜਿੱਤੇ ਆ ਲੋਕ ਰਵਾਇਤੀ ਪਾਰਟੀ ਨੂੰ ਪਸੰਦ ਹੀ ਨਹੀਂ ਕਰ ਰਹੇ ਵੱਡਾ ਕੁਐਸਚਨ ਇਹ ਹੈ ਕਿ ਨੈਸ਼ਨਲ ਪਾਰਟੀਆਂ ਨਾ ਉਹ ਪੰਜਾਬ ਲਈ ਹਾਨੀਕਾਰ ਕੈ ਇਸ ਵੇਲੇ ਚਾਹੇ ਤੁਸੀਂ ਲਾ ਲਓ ਭਾਵੇਂ ਤੁਸੀਂ ਅੱਜ ਵਾਲੀ ਆਪਣੀ ਆਮ ਆਦਮੀ ਪਾਰਟੀ ਵੀ ਲਾ ਲਓ ਇਹ ਵੀ ਨੈਸ਼ਨਲ ਪਾਰਟੀ ਆਪਦੇ ਆਪ ਨੂੰ ਕਹਿੰਦੇ ਆ ਭਾਵੇਂ ਸਫਾਇਆ ਹੋ ਗਿਆ ਇਹਨਾਂ ਦਾ ਪਰ ਸਾਡਾ ਜਿਹੜਾ ਜਿਹੜਾ ਹੈਗਾ ਨਾ ਜਿਹੜੀ ਅਸੀਂ ਚੋਣ ਲੜੀ ਆ ਲੋਕਾਂ ਨਾਲ ਵਾਅਦੇ ਕੀਤੇ ਆ ਕਿ ਅਸੀਂ ਪੰਜਾਬ ਦੇ ਭਲੇ ਲਈ ਸਰਬੱਤ ਦੇ ਭਲੇ ਲਈ ਅਸੀਂ ਕੰਮ ਕਰਨਾ ਹੈ ਬਹੁਤ ਕੰਮ ਹੈ ਇਹ ਕਈ ਲੋਕ ਇਹ ਸੋਚਣ ਲੱਗ ਗਏ ਕਿ ਰਾਜ ਸੱਤਾ ਹੀ ਇਹਨਾਂ ਦਾ ਕੋਈ ਹੈਗਾ ਤਰੀਕਾ ਹੈ ਵੀ ਇਹਨਾਂ ਨੇ ਰਾਜ ਸੱਤਾ ਲੈ ਕੇ ਕਰਨਾ ਨਹੀਂ ਜਿੱਥੋਂ ਤੱਕ ਮੈਂ ਆਪਣਾ ਨਿੱਜੀ ਤੌਰ ਤੇ ਦੱਸਦੀ ਹਾਂ ਕਿ ਅਸੀਂ ਮਨੁੱਖੀ ਅਧਿਕਾਰਾਂ ਦੇ ਪਲੇਟਫਾਰਮ ਤੋਂ ਜੋ ਵੀ ਕੰਮ ਹੋਊਗਾ ਨਾ ਪੰਜਾਬ ਦੇ ਵਿੱਚ ਉਹਨੂੰ ਅਸੀਂ ਸਾਂਭਾਂਗੇ ਮੈਂ ਇਹ ਵੀ ਕਲੀਅਰ ਕਰ ਦਿੰਦੀ ਹਾਂ ਅਸੀਂ ਕਿਸੇ ਪਾਰਟੀ ਨੂੰ ਜੁਆਇਨ ਨਹੀਂ ਕਰਨ ਜਾ ਰਹੇ ਨਾ ਕੋਈ ਪਾਰਟੀ ਦੀਆਂ ਉਹਨਾਂ ਦੀਆਂ ਜਿਹੜੀਆਂ ਨੀਤੀਆਂ ਉਹਨਾਂ ਨੂੰ ਜੁਆਇਨ ਕਰਨ ਜਾ ਰਹੇ ਹਾਂ ਹਾਂ ਜੇ ਕਿਤੇ ਉਹ ਕਹਿਣ ਵੀ ਬੰਦੀ ਸਿੰਘਾਂ ਨੂੰ ਰਿਹਾ ਕਰਦੇ ਅਸੀਂ ਜੇਕਰ ਕੋਈ ਜੇ ਉਹ ਕਿਸੇ ਸ਼ਰਤ ਤੇ ਆਉਂਦੇ ਆ ਬੰਦੀ ਸਿੰਘਾਂ ਨੂੰ ਰਿਹਾ ਕਰਨ ਜੇ ਅਸੀਂ ਨਿੱਕੀ ਮੋਟੀ ਤਰੀਕੇ ਨਾਲ ਅਸੀਂ ਉਹਨਾਂ ਦਾ ਕਰ ਸਕਦੇ ਹਾਂ ਪਰ ਅਸੀਂ ਰਵਾਇਤੀ ਪਾਰਟੀਆਂ 'ਚ ਜਾਣ ਨੂੰ ਬਿਲਕੁਲ ਤਿਆਰ ਨਹੀਂ ਐ ਅਸੀਂ ਬੀਬੀ ਜੀ ਕੱਲਾ ਮੁੱਦਾ ਪੰਜਾਬ ਦਾ ਬੰਦੀ ਸਿੰਘ ਹੀ ਇਹਨਾਂ ਹੋਣੀ ਚਾਹੀਦੇ ਨੇ ਹਾਂਜੀ ਨਹੀਂ ਅਸੀਂ ਦੋ ਦੋ ਮੁੱਦਿਆਂ ਤੇ ਇਲੈਕਸ਼ਨ ਲੜੀ ਐ ਇੱਕ ਬੰਦੀ ਸੁngਾਂ ਦਾ ਮੁੱਦਾ ਅਸਲ 'ਚ ਤਾਂ ਕੰਪੇਨ ਜਾਂ ਅਮਰਪਾਲ ਦਾ ਇਲੈਕਸ਼ਨ ਚਾਉਣਾ ਮੁੱਦਾ ਇਹੋ ਹੀ ਸੀਗਾ ਸਭ ਤੋਂ ਵੱਡਾ ਤੇ ਦੂਜਾ ਜਿਹੜਾ ਨਸ਼ਿਆਂ ਦਾ ਕਾਰੋਬਾਰ ਹੈ ਨਾ ਅਸੀਂ ਭਾਵੇਂ ਕੁਝ ਵੀ ਹੋ ਜਾਈਏ ਅਸੀਂ ਦੋ ਮੁੱਦਿਆਂ ਤੇ ਇਲੈਕਸ਼ਨ ਲੜੀ ਐ ਬਾਕੀ ਤਾਂ ਜਦੋਂ ਅਮਰਪਾਲ ਸਿੰਘ ਨੇ ਬਾਹਰ ਆ ਜਾਣਾ ਜੋ ਸੰਸਦ ਦੇ ਉਹ ਐਜੇ ਸੰਸਦ ਜੋ ਵੀ ਉਹਦੀਆਂ ਜ਼ਿੰਮੇਵਾਰੀਆਂ ਹੋਣਗੀਆਂ ਉਹ ਆਪ ਚੱਕੂਗਾ ਅਸੀਂ ਇਲੈਕਸ਼ਨ ਲੜੀ ਐ ਦੋ ਮੁੱਦਿਆਂ ਤੇ ਇੱਕ ਬੰਦੀ ਸੰਗਾਂ ਦੀ ਰਿਹਾਈ ਤੇ ਦੂਜਾ ਅਸੀਂ ਬੇਅਦਬੀ ਜਿਹੜੀ ਹੈ ਹੋਈ ਆ ਮਤਲਬ ਕਿ ਜਿਹੜੇ ਵੀ ਸਾਡੇ ਪੰਥਕ ਮੁੱਦੇ ਆ ਉਹਨਾਂ ਨੂੰ ਅਸੀਂ ਪ੍ਰਾਇੋਰਟੀ ਤੇ ਲਿਆਵਾਂਗੇ ਜਿਹੜੀਆਂ ਹੁਣ ਰਵਾਇਤੀ ਪਾਰਟੀਆਂ ਨੇ ਮੁੱਦੇ ਉਹਨਾਂ ਨੇ ساری ਉਮਰ ਇਹੋ ਹੀ ਲੱਗੇ ਰਹੇ ਵੀ ਜਿਹੜੇ ਰਵਾਇਤੀ ਉਹਨਾਂ ਦੀਆਂ ਗੱਲਾਂ ਸੀ ਉਹ ਖਤਮ ਹੋ ਗਈਆਂ ਹੁਣ ਅੱਜ ਨਾ ਕੋਈ ਚੰਡੀਗੜ੍ਹ ਦਾ ਮੁੱਦਾ ਨਾ SBYL ਦਾ ਮੁੱਦਾ ਨਾ ਭਾਖੜਾ ਡੈਮ ਦਾ ਕਿਸੇ ਚੀਜ਼ ਦਾ ਮੁੱਦਾ ਉਹਨਾਂ ਕੋਲੇ ਨਹੀਂ ਰਿਹਾ ਹੁਣ ਤੇ ਉਹ ਆਪਣੀ ਆਪਣੀ ਜਿਵੇਂ ਕਰੈਕਟਰ ਦੀ ਮੈਂ ਕਹਿੰਦੀ ਆ ਵੀ ਲੜਾਈ ਲੜ ਰਹੇ ਆ ਵੀ ਨਿੱਜੀ ਲੜਾਈਆਂ ਲੜ ਰਹੇ ਆ ਤੇ ਮੈਂ ਚਾਹੁੰਦੀ ਆ ਮੇਰੀ ਜਿਵੇਂ ਪਰਮਾਤਮਾ ਵੱਲੋਂ ਮੈਂ ਚਾਹੁੰਦੀ ਆ ਕਿ ਰੱਬਾ ਸਾਨੂੰ ਬਖਸ਼ਿਸ਼ ਕਰ ਕਿ ਅਸੀਂ ਇਹ ਸਾਰੀਆਂ ਰਵਾਇਤੀ ਪਾਰਟੀਆਂ ਨੂੰ ਜਿਹੜੇ ਇਹਨਾਂ ਦੇ ਏਜੰਡੇ ਹਨ ਉਹਨਾਂ ਨੂੰ ਪਰੇ ਕਰਕੇ ਪੰਜਾਬ ਦੇ ਵਿੱਚ ਨਵੇਂ ਏਜੰਡੇ ਲੈ ਆਈਏ ਤੇ ਪੰਜਾਬ ਦੇ ਵਿੱਚ ਜਿਹੜੇ ਲੋਕਾਂ ਦੇ ਭਲੇ ਲਈ ਕੰਮ ਕਰੇ ਪੰਜਾਬ ਵਿੱਚ ਚਿੰਗੜੀ ਕੋਣਾ ਪਟੂਰਲੀ ਹੈ ਕਿਉਂਕਿ ਹਜੇ ਤਾਂ ਗੱਲ ਪ੍ਰਧਾਨ ਮੰਤਰੀ ਨੇ ਆਪਣੇ ਕੈਬਨਿਟ ਮੰਤਰੀ ਬਣਾਏ ਹਨ ਉਹਨਾਂ ਨੂੰ ਉਹ ਦੇਖਾ ਦੇ ਮੰਡੇ ਆ ਉਹਨਾਂ ਦੀ ਸੌਂਹ ਹੋਣੀ ਹੈ ਤੇ ਹਜੇ ਤਾਂ ਅਸੀਂ ਵੇਟ ਕਰਦੇ ਹਾਂ ਔਰ ਸਪੀਕਰ ਦੀ ਹੈ ਡਿਊਟੀ ਹੈ ਔਰ ਸਾਡੇ ਵਕੀਲਾਂ ਨੇ ਸਾਨੂੰ ਦੱਸਿਆ ਹੈ ਕਿ ਇਹ ਡਿਊਟੀ ਹੈ ਸਪੀਕਰ ਦੀ ਕਿ ਉਹ ਅਮਰਪਾਲ ਨੂੰ ਉੱਥੇ ਹਾਜ਼ਰੀ ਉਹਦੀ ਜਕੀ ਨਹੀਂ ਬਣਾਉਣੀ ਤੇ ਬਾਕੀ ਜੇ ਕੋਈ ਲੀਗਲ ਕੋਈ ਪ੍ਰੋਬਲਮ ਆਊਗੀ ਤਾਂ ਉਹ ਫਿਰ ਟਾਈਮ ਟੂ ਟਾਈਮ ਦੇਖਣਾ ਨਹੀਂ ਜੋ ਤਾਂ ਪਹਿਲੇ ਦਿਨੋਂ ਹੀ ਤੁਹਾਨੂੰ ਪਤਾ ਹੈ ਕਿਸਾਨ ਮੋਰਚੇ ਚ ਵੀ ਉਹਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ ਪਰ ਮੈਨੂੰ ਲੱਗਦਾ ਇੱਥੇ ਜਿਹੜੀ ਉਹਦੀ ਜਿਹੜਾ ਉਹਦੇ ਚਾਂਟਾ ਲੱਗਾ ਹੈ ਉਹ ਮੈਨੂੰ ਲੱਗਦਾ ਹੈ ਵੀ ਉਹਦੀ ਈਗੋ ਦਾ ਮਸਲਾ ਸੀਗਾ ਉਹਨੇ ਉਹ ਸਿਕਿਉਰਿਟੀ ਚੈੱਕ ਨਹੀਂ ਕਰਾਈ ਉਹ ਕੁੜੀ ਨੂੰ ਗੁੱਸਾ ਆ ਗਿਆ ਔਰ ਉਹ ਸਾਰੇ ਜਿੰਨੇ ਵੀ ਆਪਣੇ ਤੁਸੀਂ ਐ ਜਾਂ ਕਿਸਾਨ ਮੋਰਚੇ ਵਾਲੇ ਸਾਰੇ ਇਸ ਗੱਲ ਨੂੰ ਸਮਝਦੇ ਆ ਕਿ ਇਸ ਬੀਬੀ ਨੇ ਸਾਡੇ ਸਾਡੀਆਂ ਮਾਮਾ ਭੈਣਾਂ ਨੂੰ ਬੁਰਾ ਆਖਿਆ ਪਰ ਮੈਂ ਹਾਲ ਦੀ ਘੜੀ ਇੰਨਾ ਹੀ ਕਹਣਾ ਚਾਹੁੰਨੀ ਕਿ ਉਹ ਸਿਕਿਉਰਿਟੀ ਦਾ ਮਸਲਾ ਸੀਗਾ ਵੀ ਉਹਨੇ ਚੈੱਕ ਨਹੀਂ ਕਰਾਈ ਕਿ ਉਹਦੀ ਡਿਊਟੀ ਸੀਗੀ ਸਿਕਿਉਰਿਟੀ ਚੈੱਕ ਕਰਨ ਦੀ ਉਹਨੇ ਆਪਦੇ ਸਾਹਮਣੇ ਸਹੀ ਕੀਤਾ ਜੇ ਆਪਾਂ ਦਾ ਕਾਲ ਸਿਕਾ ਹਾਜ਼ਰ ਚੋਂ ਦਿੱਤੇ ਜੀ ਬਹੁਤ ਵੱਡੇ ਫਰਕ ਨਾਲ ਤੁਸੀਂ ਉਹਨਾਂ ਨੂੰ ਮਿਲ ਕੇ ਆਏ ਜੀ ਗੱਲ ਕਰਸਾ ਕਿ ਉਹਨਾਂ ਦੇ ਰਿਹਾਂ ਹੁਣ ਤੋਂ ਬਾਅਦ ਪੰਜਾਬ ਦੇ ਵਿੱਚ ਪਾ ਪੰਚਤਕ ਪਾਰਟੀ ਖੜੀ ਕਰ ਸਕਦੇ ਨਹੀਂ ਬਣਾ ਸਕਦੇ ਨਵੀਂ ਨਹੀਂ ਇਹ ਇਹ ਵੀ ਇਸ ਸਮੇਂ ਤੋਂ ਪਹਿਲਾਂ ਦੀ ਗੱਲ ਹੈ ਜੀ ਜੇ ਆਉਣਗੇ ਉਹ ਲੋਕਾਂ ਨੇ ਜ਼ਿੰਮੇਵਾਰੀ ਦਿੱਤੀ ਆ ਉਹ ਨਵਾਉਣਗੇ ਫਿਰ ਇਹ ਲੋਕਾਂ ਦੇ ਹਾਲਾਤ ਵੇਖ ਕੇ ਫਿਰ ਕੀ ਅੱਗੇ ਕੀ ਕਰਦੇ ਉਹ ਉਹਨਾਂ ਦਾ ਫੈਸਲਾ ਨਹੀਂ ਜੀ ਮੇਰਾ ਇਹਦਾ ਛੋਟਾ ਜਿਹਾ ਚਲੋ ਹਾਸੇ ਵਾਲਾ ਹੀ ਸਮਝ ਲਓ ਵੀ ਲੋਕ ਆਜ਼ਾਦ ਲੋਕਾਂ ਨੂੰ ਜ਼ਿਆਦਾ ਪਸੰਦ ਕਰਦੇ ਆ ਪਾਰਟੀ ਬਣਾਉਣ ਦੀ ਕੋਈ ਲੋੜ ਨਹੀਂ ਮੇਰਾ ਖਿਆਲ ਆ ਕਿਉਂਕਿ ਰਵਾਇਤੀ ਪਾਰਟੀਆਂ ਤੋਂ ਅੱਕੇ ਪਏ ਆ ਲੋਕ ਤੇ ਅਸੀਂ ਆਜ਼ਾਦ ਹੀ ਲੜ ਲਾਂਗੇ ਜਿੱਥੇ ਕਿਤੇ ਸਾਨੂੰ ਲੋੜ ਪਊਗੀ ਦੇ ਵੀ ਇਹ ਪੰਥਰ ਪਾਰਟੀ ਤੇਰੀ ਕੋਸ਼ਿਸ਼ ਕੀਤੀ ਸੀ ਅਸੀਂ ਜਿਹਦੇ ਆਜ਼ਾਦ ਨੂੰ ਮਿਲ ਗਏ ਹਾਂਜੀ ਉਹੀ ਕਹਿੰਦੇ ਉਹਨਾਂ ਨੂੰ 1 ਮਿਲਿਆ ਸੰਦੋ ਮਿਲ ਗਿਆ ਤੇ ਜੇ ਅਸੀਂ ਕੋਈ ਹੋਰ ਆਜ਼ਾਦ ਖੜਾ ਕਰ ਲੈਂਦੇ ਤੇ ਸ਼ਾਇਦ ਉਹ ਵੀ ਮਿਲ ਜਾਂਦਾ ਸਾਨੂੰ ਕਿਉਂਕਿ ਮੈਨੂੰ ਲੱਗਦਾ ਵੀ ਲੋਕ ਹੁਣ ਪਰਸਨੈਲਿਟੀ ਨੂੰ ਦੇਖ ਰਹੇ ਆ ਲੋਕ ਬੰਦੇ ਨੂੰ ਦੇਖ ਰਹੇ ਆ ਵੀ ਉਹ ਓਕੇ ਹੋਵੇ ਚਰਚਾ ਸ਼ੁਰੂ ਹੋ ਗਈ 2027 ਦੀ ਹਲ ਸਭਾ ਚੋਣਾਂ ਦੀ ਹੈ ਕਿ ਲੋਕੀ ਆਪੋ ਆਪਣੀ ਮੋਹਤੰ ਕਰਨ ਲੱਗ ਗਏ ਕਿ ਅਸੀਂ ਅੰਮ੍ਰਿਤਪਾਲ ਦੇ ਫਰਸ਼ ਤੋਂ ਚੋਣ ਕਰਨੀ ਪ੍ਰੋਸੈਸ ਨਹੀਂ ਅੰਮ੍ਰਿਤਪਾਲ ਆ ਕੇ ਦੱਸਣਗੇ ਅਸੀਂ ਹੁਣ ਮਗਾ ਹੀ ਨਹੀਂ ਐਡੇ ਵੱਡੇ ਫੈਸਲੇ ਲੈ ਸਕਦੇ ਅਮਰਪਾਲ ਸਿੰਘ ਸਰਜੀਤ ਸਿੰਘ ਰਲ ਕੇ ਚੱਲਣਗੇ ਤੇ ਉਹ ਜੋ ਵੀ ਉਹਨਾਂ ਨੂੰ ਲੱਗੂਗਾ ਠੀਕ ਤੇ ਉਹ ਕਰ ਲੈਣਗੇ ਅਸੀਂ ਤਾਂ ਇਲੈਕਸ਼ਨ ਉਹਨਾਂ ਦੀ ਲੜਾਈ ਹੈ ਤੇ ਕੰਪੇਨ ਬੜੀ ਚੰਗੀ ਤਰ੍ਹਾਂ ਦਿੱਤੀ ਆ ਤੁਹਾਨੂੰ ਲੱਗਦਾ ਕਿ ਡੈਮੋਕ੍ਰੇਸੀ ਜਿੱਤੇ ਆ ਹਾਂਜੀ ਹਾਂਜੀ ਨਹੀਂ ਲੋਕਾਂ ਦੇ ਲੋਕ ਟੱਕੇ ਦੇ ਖਿਲਾਫ ਹੈ ਪੰਜਾਬ ਦੇ ਵਿੱਚ ਜਿੱਥੇ ਵੀ ਟੱਕਾ ਹੁੰਦਾ ਮੇਰਾ ਇਸ ਕੰਪੇਨ ਚ ਆਉਣ ਦਾ ਮਤਲਬ ਕੀ ਸੀਗਾ ਮੇਰਾ ਮਤਲਬ ਇਹ ਹੋਈ ਸੀ ਵੀ ਤੁਸੀਂ ਤਾਂ ਮਨੁੱਖੀ ਅਧਿਕਾਰਾਂ ਦੇ ਪਲੇਟਫਾਰਮ ਤੋਂ ਅਸੀਂ ਕੰਮ ਕਰਦੇ ਆਂ ਵੀ ਤੁਸੀਂ ਤਾਂ ਸਾਡੀ ਸਾਡੇ ਬੱਚਿਆਂ ਨੂੰ ਅਧਿਆਂ ਨੂੰ ਨਸ਼ਿਆਂ ਤੇ ਲਾਤਾ ਤੇ ਦੂਜਿਆਂ ਨੂੰ ਤੁਸੀਂ ਚੱਕ-ਚੱਕ ਕੇ ਕਿਸੇ ਨੂੰ ISA ਤੇ ਕਿਸੇ ਨੂੰ NSA ਤੇ ਕਿਸੇ ਨੂੰ ਇਹ ਤਾਂ ਰੋਕਣਾ ਪਊਗਾ ਇਹ ਤਾਂ ਸਾਨੂੰ ਸਾਰਿਆਂ ਨੂੰ মিডিਆ ਵਾਲਿਆਂ ਨੂੰ ਆਪਣਾ ਟ੍ਰੈਂਡ ਚੇਂਜ ਕਰਨਾ ਪੈਣਾ ਹੈ ਵੀ ਭਾਈ ਪੰਜਾਬ ਦਾ ਪਲਾਏ ਦੇ ਵਿੱਚ ਹੈ ਤੇ ਅਸੀਂ ਪੰਜਾਬ ਦੇ ਭਲੇ ਲਈ ਮੈਂ ਤਾਂ ਖਾਸ ਤੌਰ ਤੇ 30 ਸਾਲ ਤੋਂ ਮੇਰੀ ਕੈਂਪੇਨ ਹੈ ਮੈਂ 30 ਸਾਲ ਤੋਂ ਇਹੀ ਕਹਿੰਨੀ ਆ ਵੀ ਜਿੱਥੇ ਮਨੁੱਖੀ ਅਧਿਕਾਰਾਂ ਦਾ ਕਾਣ ਹੋਊਗਾ ਅਸੀਂ ਉੱਥੇ ਹਾਜ਼ਰੀ ਭਰਾਂਗੇ ਮੀਡੀਆ ਤੇ ਬਹੁਤ ਉਜਾਗਰ ਕਰਦਾ ਜਿੱਥੇ ਵੀ ਗਲਤ ਕੰਮ ਹੋ ਰਿਹਾ ਆ ਜਾਂ ਜਿੱਥੇ ਵੀ ਨਸ਼ੇ ਵਿਕ ਰਹੇ ਆ ਮੀਡੀਆ ਤੇ ਬਹੁਤ ਉਜਾਗਰ ਕਰਦਾ ਆ ਜੀ ਪੋਲਿਟਿਕਲ ਬੰਦੇ ਨਹੀਂ ਕਰਦੇ ਬਸ ਇਹੀ ਆ ਨਾ ਪ੍ਰਸ਼ਾਸਨ ਤੇ ਪੋਲਿਟਿਕਲ ਲੋਕ ਜਿਹੜੇ ਰਲ ਕੇ ਉਹ ਨਸ਼ੇ ਵੇਚਦੇ ਆ ਤੇ ਜਦੋਂ ਪੋਲਿਟਿਕਲ ਬੰਦੇ ਸਾਡੇ ਹੋਣਗੇ ਜਦੋਂ ਅਮਰਪਾਲ ਵਰਗੇ ਹੋਣਗੇ ਅਮਰ ਸ਼ਿਕਾਉਣ ਦੀਆਂ ਗੱਲਾਂ ਕਰਨਗੇ ਤੇ ਉਹਨਾਂ ਦੇ ਆਪੇ ਦੁਕਾਨਾਂ ਬੰਦ ਹੋ ਜਾਣਗੀਆਂ ਦੂਸਰਾ ਜੀ ਅਸੀਂ ਇਹ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਸੀ ਜਿਹੜੇ ਇਲੈਕਸ਼ਨ ਕਮਿਸ਼ਨ ਦੇ ਸਾਰਿਆਂ ਨੇ ਬੜਾ ਨਿਰਪੱਖ ਰੋਲ ਨਿਭਾਇਆ ਅਸੀਂ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਬਥੇਰੇ ਖਰਚੇ ਸੀ ਲੋਕਾਂ ਦੇ ਕਿ ਇਦਾਂ ਹੋ ਸਕਦੀ ਹੈ ਪਰ ਉਹਨਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਤੇ ਅਸੀਂ ਹੁਣ ਵੀ ਮੇਰੇ ਖਿਆਲ ਅਕਿ ਪ੍ਰਸ਼ਾਸਨ ਅਧਿਕਾਰੀਆਂ ਨੂੰ ਕਹਿੰਨੇ ਕਿ ਤੁਸੀਂ ਇਹ ਕਿਸੇ ਮੰਤਰੀਆਂ ਦੇ ਦਬਾਅ ਹੇਟ ਕੋਈ ਧੱਕੇਸ਼ਾਹੀ ਕਿਸੇ ਤੁਸੀਂ ਨਿਰਪੱਖ ਹੋ ਕੇ ਜੋ ਤੁਹਾਡੇ ਕਾਨੂੰਨਨ ਡਿਊਟੀ ਬਣਦੀ ਹੈ ਉਹਦੇ ਹਿਸਾਬ ਨਾਲ ਤੁਸੀਂ ਨਿਭਾ ਕੇ ਤੇ ਪੰਜਾਬ ਦੇ ਭਲੇ ਲਈ ਪੰਜਾਬ ਦੀ ਸ਼ਾਂਤੀ ਲਈ ਕੰਮ ਕਰੋ ਇਹ ਨਸ਼ਿਆਂ ਦੇ ਖਿਲਾਫ ਜਿਹੜੀ ਵੱਡੀ ਜੰਗ ਹੈ ਉਹਦੇ ਚ ਪੁਲਿਸ ਵੀ ਥੋੜਾ ਆਪਣੇ ਆਪ ਨੂੰ ਬਦਲੇ ਤੇ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਬਾਰਾ ਤੋਂ तहे ਦਿਲ ਤੋਂ ਧੰਨਵਾਦ ਕਰਦੇ ਹਾਂ ਤੇ ਤੁਹਾਡੇ ਗਾੜੀ ਵੀ ਬੇਨਤੀ ਕਰਦੇ ਹਾਂ ਕਿ ਆਪਾਂ ਜਿਹੜੇ ਆ ਫਿਰਕੂ ਇਹੋ ਜਿਹੀਆਂ ਗੱਲਾਂ ਹੋ ਰਹੀਆਂ ਉਹਨਾਂ ਦੇ ਸਾਰੇ ਜਣੇ ਰਲ ਕੇ ਆਪਾਂ ਡਟ ਕੇ ਪੈਰ ਆ ਦਈਏ ਤੇ ਪੰਜਾਬ ਨੂੰ ਇੱਕ ਵਧੀਆ ਜੀਣ ਜੋਗ ਇੱਕ ਬੜੀ ਇੱਕ ਸਿੱ ਇਸੇ ਜੀ ਜਗ੍ਹਾ ਬਣਾਈ ਹੈ ਕਿ ਜਿੱਥੇ ਲੋਕ ਇੱਥੇ ਆ ਰਹਿਣ ਕੇ ਆ ਕੇ ਮਾਣ ਮਹਿਸੂਸ ਕਰਿਆ ਕਰਨ ਜਿਹੜਾ ਲੁੱਟਾਂ ਖੋਹਾਂ ਦਾ ਇਹ ਪ੍ਰਵਰਤਿਆਂ ਦਾ ਦੌਰ ਇਹ ਤੋਂ ਆਪਾਂ ਪੰਜਾਬ ਨੂੰ ਕੱਢ ਕੇ ਜੋ ਗੁਰੂਆਂ ਦੀ ਸੋਚ ਅਨਸਾਰ ਸਭ ਦੇ ਭਲੇ ਲਈ ਜਿਹੜਾ ਹੈ ਤੇ ਇਹ ਕਰਕੇ ਹਰੇਕ ਬੰਦੇ ਨੂੰ ਕੋਈ ਉੱਚ ਨੀਚ ਜਾਤ ਪਾਤ ਧਰਮ ਮਜਬੀ ਤੋਂ ਉੱਪਰ ਉੱਠ ਕੇ ਹੋ ਜਾ ਜਿਹੜੀਆਂ ਚੀਜ਼ਾਂ ਹੋ